1000 ਰੁਪਏ ਦੇ ਵਿੱਚ ਅੱਗੇ ਵੇਚਦੇ ਸਨ ਹੈਰੋਇਨ, ਚੜ੍ਹੇ ਪੁਲਿਸ ਅੜਿੱਕੇ। ਤੁਸੀਂ ਜੁੜੇ ਹੋ Khabarnama ਦੇ ਨਾਲ, ਜਗਤਾਰ ਸਿੰਘ ਸਵਦਾ ਸਵਾਗਤ ਕਰਦਾ ਏ। ਜਿਵੇਂ ਕਿ ਨਸ਼ੇ ਦੇ ਖਾਤਮੇ ਲਈ ਸਰਕਾਰ ਦੇ ਸਖਤ ਆਦੇਸ਼ ਨੇ, ਤਾਂ ਲਗਾਤਾਰ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ। ਗੱਲ ਕਰੀਏ ਫਰੀਦਕੋਟ ਪੁਲਿਸ ਦੀ, ਤਾਂ ਫਰੀਦਕੋਟ ਪੁਲਿਸ ਵੱਲੋਂ ਵੀ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਫਰੀਦਕੋਟ ਪੁਲਿਸ ਵੱਲੋਂ ਦੋ ਦੇ ਕਰੀਬ ਨਸ਼ਾ ਤਸਕਰਾਂ ਨੂੰ 150 ਗ੍ਰਾਮ ਹੈਰੋਇਨ ਅਤੇ ਕੰਡੇ ਸਮੇਤ ਫੜਨ ਦਾ ਦਾਅਵਾ ਕੀਤਾ ਗਿਆ ਹੈ। ਫਰੀਦਕੋਟ ਪੁਲਿਸ ਵੱਲੋਂ ਜੋ ਫੜੇ ਗਏ ਸ਼ਖਸ ਨੇ, ਉਹਨਾਂ ਵੱਲੋਂ ਆਪਣੀ ਪੁੱਛਗਿੱਛ ਦੌਰਾਨ ਵੀ ਦੱਸਿਆ ਗਿਆ ਹੈ ਕਿ ਉਹ ਅੱਗੇ ਕਿਸੇ ਹੋਰ ਵਿਅਕਤੀ ਤੋਂ ਲਿਆ ਕੇ ਇਹ ਹੈਰੋਇਨ ਵੇਚਦੇ ਸਨ ਅਤੇ ਉਹਨਾਂ ਨੂੰ ਉਹ 1000 ਰੁਪਈਆ ਦਿੰਦਾ ਸੀ ਅਤੇ ਬਾਕੀ ਪੈਸੇ ਰੱਖਦਾ ਸੀ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕਰਦੇ ਨੇ ਪੁਲਿਸ ਦੇ ਅਧਿਕਾਰੀ।
ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਸਰਕਾਰ ਦਾ ਪਾਇਲਟ ਪ੍ਰੋਜੈਕਟ ਹੈ ਨਸ਼ਾ ਮੁਕਤ ਪੰਜਾਬ। ਉਸ ਦੀ ਲੜੀ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਡਾਕਟਰ ਪ੍ਰਗਿਆ ਜੈਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਕੱਲ੍ਹ ਇੱਕ ਸੇਫ ਪੰਜਾਬ ਤੇ ਸਾਨੂੰ ਇਨਫੋਰਮੇਸ਼ਨ ਆਈ ਸੀ, ਤੋਂ ਉਸ ਟਿਪਸ ਦੇ ਉੱਤੇ ਕੰਮ ਕਰਦੇ ਹਾਂ ਸੀਆਈਏ ਜੈਤੋ ਦੀ ਪੁਲਿਸ ਪਾਰਟੀ, ਜਿਹੜੀ ਕਿ ਐਸਆਈ ਚਰਨਜੀਤ ਸਿੰਘ ਨੂੰ ਲੀਡ ਕਰ ਰਹੇ ਸੀ, ਇਹਨਾਂ ਨੇ ਪੰਜ ਗਰਾਈ ਦੇ ਕੋਲ ਨੇੜੇ ਸੂਏ ਦੇ ਕੋਲੋਂ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਹਦੇ ਵਿੱਚ ਇੱਕ ਵਿੱਕੀ ਸਿੰਘ ਉਰਫ ਵਿੱਕੀ ਸਨ of Kishan Singh ਹੈ ਔਰ ਇਹ ਜੀਵਨ ਸਿੰਘ ਨਗਰ ਪੰਜ ਗਰਾਈਆਂ ਦਾ ਹੀ ਰਹਿਣ ਵਾਲਾ ਹੈ। ਇਹਦੇ ਨਾਲ ਹਰਦੀਪ ਸਿੰਘ ਹੈ। ਇਹ ਦੋ ਲੜਕੇ ਸਮੇਤ ਇੱਕ ਕੰਪਿਊਟਰ ਕੰਡਾ ਇਹਨਾਂ ਨੇ 150 ਗ੍ਰਾਮ ਹੀਰੋਇਨ ਦੇ ਨਾਲ ਇਹਨੂੰ ਅਰੈਸਟ ਕੀਤਾ ਹੈ। ਜੋ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗ ਰਿਹਾ ਸੀ, ਇਹ ਦੋਨੋਂ ਸੇਲ ਕਰ ਰਹੇ, ਵੇਚ ਰਹੇ ਸੀ ਤੇ ਜਿਹਦੇ ਲਈ ਇਹ ਵੇਚ ਰਹੇ ਆ, ਉਹ ਬੰਦਾ ਮਲਕੀਤ ਸਿੰਘ ਉਰਫ ਬੌਬੀ ਦਾ ਸਾਹਮਣੇ ਆਇਆ ਹੈ, ਜਿਹਦੇ ਸੰਦਰਭ ਦੇ ਵਿੱਚ ਮੁਕੱਦਮਾ ਨੰਬਰ 85 ਮਿਤੀ 30/5/25 ਥਾਣਾ ਦਰਜ ਕੀਤਾ ਗਿਆ ਹੈ। ਤੋ ਇਹਦੀ ਸਦਰ ਕੋਟਕਪੂਰਾ ਤੋ ਇਹਦੀ ਤਹਿਕੀਕਾਤ ਚੱਲ ਰਹੀ ਹੈ। ਅਗਾਂਹ ਜੋ ਪਤਾ ਲੱਗੇਗਾ ਇਹਨਾਂ ਦਾ ਕਿ ਇਹ ਵਾਕਈ ਇਹਨਾਂ ਨੇ ਜੋ ਗੱਲ ਦੱਸੀ ਹੈ ਕਿ ਉਹਨਾਂ 1000 ਰੁਪਈਆ ਉਹ ਦੇ ਰਿਹਾ ਸੀ ਇਹਨਾਂ ਨੂੰ ਤੀਜਾ ਕਲਪ੍ਰਿਟ, ਔਰ ਇਹ ਉਹਦੇ ਲਈ ਕੰਮ ਕਰ ਰਹੇ ਆ, ਕਿਹਦੇ ਲਈ ਕਰ ਰਹੇ, ਉਹ ਸਭ ਤੁਹਾਨੂੰ ਰਿਮਾਂਡ ਤੋਂ ਬਾਅਦ ਇਹਨਾਂ ਦੀ ਤਹਿਕੀਕਾਤ ਕਰਕੇ ਕਲੀਅਰ ਕੀਤਾ ਜਾਏ।
ਪੁੱਛਗਿੱਛ 'ਤੇ ਆਇਆ ਕਿ ਉਹ 1000 ਰੁਪਏ ਪ੍ਰਤੀ ਦਿਨ ਦਿੰਦਾ ਸੀ ਇਹਨਾਂ ਦੋਨਾਂ ਨੂੰ ਜਾਂ ਕਿਸ ਤਰ੍ਹਾਂ?
ਇਹ ਜੋ ਕੰਟੈਂਟਸ ਐਫਆਈਆਰ ਦੇ ਸਾਹਮਣੇ ਆਏ ਆ, ਉਹਦੇ ਤਹਿਤ ਇਹ ਮੁੱਢਲੇ ਤੌਰ ਤੇ ਦੱਸ ਰਹੇ ਆ, ਪਰ ਇਸ ਗੱਲ ਨੂੰ ਪੁਖਤਾ ਤਫਤੀਸ਼ ਦੇ ਦੌਰਾਨ ਉਹਦੀ ਅਰੈਸਟ ਤੋਂ ਬਾਅਦ ਹੀ ਕੀਤਾ ਜਾ ਸਕਦਾ ਹੈ ਕਿ ਇਹ ਆਪਣੇ ਬਚਾਅ ਲਈ ਵੀ ਕਹਿ ਸਕਦਾ ਹੈ, ਪਰ ਇਹ ਗੱਲ ਕਲੀਅਰ ਕਰਕੇ ਇਹ ਤੁਹਾਨੂੰ ਇੱਕ ਅੱਧੇ ਦਿਨ ਦੇ ਵਿੱਚ ਫਰਦਰ ਜੋ ਸਾਨੂੰ ਪਤਾ ਲੱਗਦਾ, ਉਹ ਅਪਡੇਟਸ ਦਿੱਤੀ ਜਾਏਗੀ।
ਜੇ ਉਹਦੀ ਗ੍ਰਿਫਤਾਰੀ ਹਜੇ ਬਾਕੀ ਹੈ ਜਿਹਦਾ ਸਮਾਨ ਸੀ?
ਹਾਂਜੀ, ਉਹਦੀ ਗ੍ਰਿਫਤਾਰੀ ਬਾਕੀ ਹੈ, ਉਹ ਆਪਣੀ ਪੁਲਿਸ ਪਾਰਟੀ ਲੱਗੀ ਹੋਈ ਹੈ, ਤੋ ਉਹ ਵੀ ਗ੍ਰਿਫਤਾਰ ਅਸੀਂ ਜਲਦੀ ਕਰ ਲਾਂਗੇ।